ਦੋਸਤੋ, ਮੀਂਹ ਦਾ ਹਾਲ, ਆਹ ਜੀਟੀ ਰੋਡ ਹੈ ਜਿਹੜੀ ਮਲੋਟ ਤੋਂ ਡੱਬਵਾਲੀ ਹੈ, ਤੇ ਡੱਬਵਾਲੀ ਸ਼ਹਿਰ ਦਾ ਹਾਲ ਤੁਸੀਂ ਪੁਲ ਤੋਂ ਉਤਰਨ ਸਾਰ ਦੇਖ ਰਹੇ ਹੋ। ਬਹੁਤ ਲੋਕ ਕਹਿੰਦੇ ਵੀ ਪਾਣੀ ਬਈ 20 ਸਾਲਾਂ 'ਚ ਖਤਮ ਹੋ ਜਾਣਾ, 30 ਸਾਲਾਂ 'ਚ ਖਤਮ ਹੋ ਜਾਣਾ ਹੈ। ਤੇ ਡੱਬਵਾਲੀ ਹਰਿਆਣੇ ਵਾਲੇ ਆਂਹਦੇ ਵੀ ਸਾਡੇ ਕੋਲੇ ਤੇ ਡਬਲ ਇੰਜਣ ਸਰਕਾਰ ਨੇ ਨਾ ਪਾਣੀ ਬੰਨ੍ਹ ਕੇ ਰੱਖਿਆ। ਭਾਵੇਂ ਕਾਰਾਂ ਦਾ, ਮੋਟਰਸਾਈਕਲਾਂ ਦਾ ਜਿਹੜਾ ਇੰਜਣ ਹੈ, ਉਹ ਤਾਂ ਧੂੰਆਂ ਮਾਰ ਰਿਹਾ, ਪਰ ਸਰਕਾਰ ਜਿਹੜੀ ਡਬਲ ਇੰਜਣ ਦੀ ਹੈ ਨਾ ਬਾਈ, ਉਹਨਾਂ ਨੇ ਪਾਣੀ ਬੰਨ੍ਹ ਕੇ ਰੱਖਿਆ। ਤੇ ਉਹ ਕਹਿੰਦੇ ਵੀ ਅਸੀਂ ਕੰਪਨੀਆਂ ਜਿਹੜੀਆਂ ਕਾਰਾਂ ਵੇਚਦੀਆਂ, ਮੋਟਰਸਾਈਕਲਾਂ ਵਾਲੀਆਂ ਏਜੰਸੀਆਂ, ਉਹਨਾਂ ਦੇ ਅਸੀਂ ਜ਼ੋਰ ਚੈੱਕ ਕਰਦੇ ਹਾਂ ਵੀ ਕਿੰਨੀ ਮੋਟਰਸਾਈਕਲਾਂ ਦੇ ਵਿੱਚ ਜਾਨ ਹੈ ਤੇ ਬੰਦਾ ਕਿੰਨੇ ਪਾਣੀ ਵਿੱਚ ਦੀ ਮੋਟਰਸਾਈਕਲ ਤੇ ਕਾਰਾਂ ਲੰਘਾ ਸਕਦਾ ਹੈ। ਤੇ ਜਦੋਂ ਆਹ ਟਰਾਲੇ ਤੇ ਬੱਸਾਂ ਤੇ ਵੱਡੀਆਂ ਚੀਜ਼ਾਂ ਲੰਘਦੀਆਂ, ਵੇਖੋ ਆਹ ਮੋਟਰਸਾਈਕਲ ਵਾਲਾ ਭਰਾ, ਕਿਆ ਬਾਤ ਹੈ। ਆਪਦੇ ਸਕੂਲੋਂ ਬੱਚੇ ਨੂੰ ਜਦੋਂ ਲੈ ਕੇ ਆ ਰਿਹਾ ਨਾ, ਤੇ ਬੱਚੇ ਵੀ ਦੱਸਣਗੇ ਕਿ ਸਾਡੇ ਬਚਪਨ ਵੇਲੇ ਬਈ ਜਦੋਂ ਮੀਂਹ ਪੈਂਦਾ ਸੀ ਨਾ, ਬੱਲੇ ਬੱਲੇ ਬੱਲੇ, ਡੱਬਵਾਲੀ 'ਚ 4-4 ਫੁੱਟ ਪਾਣੀ ਖੜ੍ਹ ਜਾਂਦਾ ਸੀ। ਉਹ ਗੱਲ ਆ ਵੇਖੋ, ਜਿਵੇਂ ਮੋਘੇ ਆਪਣੇ ਪਾਣੀ ਕੱਢਦੇ ਆ ਨਾ, ਆਹ ਮੋਘੇ ਦਾ ਇੱਕ ਇਹਨਾਂ ਨੂੰ ਤਜਰਬਾ ਵਿਖਾਇਆ ਗਿਆ ਵੀ ਸ਼ਹਿਰ ਨਿਵਾਸੀਆਂ ਦਾ ਮੋਘਿਆਂ ਨਾਲ ਵਾਹ ਘੱਟ ਹੈ, ਤੇ ਇਹਨਾਂ ਨੂੰ ਇਹ ਇੱਕ ਡਿਜ਼ਾਈਨ ਦਿੱਤਾ ਗਿਆ ਵੀ ਆਹ ਮੋਘਾ ਹੈ ਮਿੱਤਰੋ। ਸਰਕਾਰਾਂ ਨੂੰ ਆਪਾਂ ਐਵੇਂ ਦੋਸ਼ ਦੇਣ ਲੱਗ ਜਾਂਦੇ ਹਾਂ। ਆਹ ਵੇਖੋ, ਆਹ ਦੋ ਬੱਚੇ ਇਹਨਾਂ ਨੇ ਲੱਦੇ ਆ ਤੇ ਦੋ ਭਰਾ ਹੈ। ਆਹ ਕਾਰ ਵਾਲੇ ਦਾ ਜ਼ੋਰ ਵੇਖੋ, ਇਹ ਕਹਿੰਦਾ ਬਈ ਪਾਣੀ ਨਹੀਂ ਪੈਂਦਾ, ਭਾਵੇਂ 7 ਫੁੱਟ ਵਿੱਚ ਦੀ ਲੰਘਾ ਦਈਏ। ਤੇ ਆਹ ਜਿਹੜੇ ਈ ਰਿਕਸ਼ੇ ਹੈ, ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ, ਹਰਿਆਣਾ ਰੋਡਵੇਜ਼ ਦੀ ਵੀ ਚੈਕਿੰਗ ਚੱਲ ਰਹੀ ਹੈ ਵੀ ਤੁਹਾਡੇ ਜੇਕਰ ਸਾਰੇ ਟਾਇਰ ਪਾਣੀ ਵਿੱਚ ਡੁੱਬ ਜਾਣ ਤਾਂ ਫੇਰ ਤੁਸੀਂ ਲੰਘ ਸਕਦੇ ਹੋ ਕਿ ਨਹੀਂ। ਆਹ ਈ ਰਿਕਸ਼ੇ ਵਾਲਾ ਵੇਖ ਲਓ, ਕਿਸੇ ਨੂੰ ਕਿਸੇ ਵਾਟਰ ਪਾਰਕਿੰਗ 'ਚ ਜਾ ਕੇ ਉੱਥੇ ਦੂਜਾ ਕੋਈ ਲੋੜ ਨਹੀਂ ਕਿਸੇ ਗੱਲ ਦੀ ਮਿੱਤਰੋ। ਸਭ ਕੁਝ ਤੁਸੀਂ ਡੱਬਵਾਲੀ ਆ ਕੇ ਤੈਰਨ ਵਾਲਾ, ਇੱਕ ਬਸ ਥੋੜ੍ਹੀ ਜਿਹੀ ਕਮੀ ਹੈ ਵੀ ਕਿਸ਼ਤੀਆਂ ਦਾ ਪ੍ਰਬੰਧ ਕਰਨਾ ਸੀ, ਭਾਵੇਂ ਕੋਈ ਸੰਸਥਾ ਹੀ ਕਰ ਦਿੰਦੀ ਤੇ 5 ਰੁਪਈਏ ਟਿਕਟ ਲਾ ਦਿੰਦੇ। ਤੇ ਜਿਹੜਾ ਕੋਈ ਮੇਰੇ ਵਰਗਾ ਮਾਤੜ ਬੰਦਾ ਹੈ, ਦੂਰ ਘੁੰਮਣ ਨਹੀਂ ਜਾ ਸਕਦਾ, ਰਿਸ਼ੀਕੇਸ਼ ਜਾ ਕੇ ਨਹੀਂ ਉਹ ਨਦੀ 'ਚ ਕਰ ਸਕਦਾ ਤਜਰਬੇ, ਤਾਂ ਉਹ ਡੱਬਵਾਲੀ GT road ਤੇ ਖੜ੍ਹੇ 4-4 ਫੁੱਟ ਪਾਣੀ 'ਚ ਕਿਸ਼ਤੀ ਤੇ ਚੜ੍ਹ ਕੇ ਇੱਕ ਫੀਲਿੰਗ ਹੀ ਲੈਣੀ ਆ, ਹੋਰ ਕੀ ਹੁੰਦਾ ਇਹਦੇ 'ਚ ਬਈ, ਫੀਲਿੰਗ ਹੁੰਦੀ ਹੈ। ਆਹ ਵੇਖੋ, ਆਹ ਸਕੂਟਰੀਆਂ ਵਾਲੇ ਫੀਲਿੰਗ ਲੈ ਰਹੇ ਹੈ। ਇਹ ਜਾ ਕੇ ਦੱਸ ਸਕਦੇ ਆ ਬਈ ਜਿਹੜੀ ਸਾਡੇ ਕੋਲੇ ਸਕੂਟਰੀ ਹੈ ਨਾ, ਸਾਡੇ ਕੋਲੇ ਕਾਰ ਆ ਨਾ, ਇਹ ਅਸੀਂ 3 ਫੁੱਟ 4 ਫੁੱਟ ਪਾਣੀ ਵਿੱਚ ਦੀ ਲੰਘਾਈ ਹੋਈ ਹੈ ਮਿੱਤਰੋ। ਇਹੋ ਜਿਹੀ ਚੰਗੀ ਤੇ ਵਧੀਆ ਜਾਣਕਾਰੀ ਵਾਸਤੇ BRAR TV, brarlambiwala YouTube channel, Facebook ਤੇ ਵੇਖ ਰਹੇ ਹੋ ਤਾਂ ਫੋਲੋ ਕਰਿਓ, YouTube ਤੇ ਸਬਸਕ੍ਰਾਈਬ ਕਰਿਓ। ਧੰਨਵਾਦ, ਸ਼ੇਅਰ ਕਰਿਓ।